ਦੀਵਾਲੀ ਤੋਂ ਬਾਅਦ ਦੀਵਿਆਂ ਅਤੇ ਪੂਜਾ ਸਮੱਗਰੀ ਦਾ ਕੀ ਕਰੀਏ? ਭੁੱਲ ਕੇ ਵੀ ਨਾ ਕਰਨਾ ਇਹ ਪੰਜ ਗਲਤੀਆਂ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਦੀਵਾਲੀ ਦਾ ਤਿਉਹਾਰ ਖੁਸ਼ੀ, ਰੋਸ਼ਨੀ ਅਤੇ ਨਵੀਂ ਊਰਜਾ ਦਾ ਪ੍ਰਤੀਕ ਹੈ। ਇਸ ਦਿਨ ਪੂਜਾ ਦੌਰਾਨ ਜਗਾਏ ਗਏ ਦੀਵੇ ਘਰ ਵਿੱਚ ਸਕਾਰਾਤਮਕ ਊਰਜਾ ਲਿਆਉਂਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਦੀਵਾਲੀ ਪੂਜਾ ਤੋਂ ਬਾਅਦ ਇਹਨਾਂ ਦੀਵਿਆਂ ਨਾਲ ਕੀ ਕਰਨਾ ਹੈ? ਬਹੁਤ ਸਾਰੇ ਲੋਕ ਇੱਕ ਆਮ ਗਲਤੀ ਕਰਦੇ ਹਨ ਜਿਸ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਅੱਜ ਅਸੀਂ ਘਰ ਵਿੱਚ ਖੁਸ਼ੀ ਅਤੇ ਖੁਸ਼ਹਾਲੀ ਬਣਾਈ ਰੱਖਣ ਲਈ ਦੀਵਿਆਂ ਨੂੰ ਸਹੀ ਢੰਗ ਨਾਲ ਸੰਭਾਲਣ ਦੇ ਪੰਜ ਕਦਮਾਂ ਬਾਰੇ ਸਿੱਖਾਂਗੇ। ਦੀਵਾਲੀ ਦਾ ਤਿਉਹਾਰ ਹਿੰਦੂ ਧਰਮ ਵਿੱਚ ਵਿਸ਼ੇਸ਼ ਮਹੱਤਵ ਰੱਖਦਾ ਹੈ ਅਤੇ ਇਸ ਦਿਨ ਸਵੇਰ ਤੋਂ ਹੀ ਘਰਾਂ ਵਿੱਚ ਧਾਰਮਿਕ ਗਤੀਵਿਧੀਆਂ ਸ਼ੁਰੂ ਹੋ ਜਾਂਦੀਆਂ ਹਨ। ਦੀਵਾਲੀ ਦਾ ਤਿਉਹਾਰ ਨਾ ਸਿਰਫ ਘਰਾਂ ਵਿੱਚ ਖੁਸ਼ੀ ਅਤੇ ਖੁਸ਼ਹਾਲੀ ਲਿਆਉਂਦਾ ਹੈ, ਬਲਕਿ ਬਦਕਿਸਮਤੀ ਤੋਂ ਵੀ ਰਾਹਤ ਪ੍ਰਦਾਨ ਕਰਦਾ ਹੈ। ਇਸ ਲਈ ਦੀਵਾਲੀ ਵਾਲੇ ਦਿਨ ਕੁਝ ਚੀਜ਼ਾਂ ਅਤੇ ਨਿਯਮਾਂ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ, ਨਹੀਂ ਤਾਂ ਦੇਵੀ ਲਕਸ਼ਮੀ ਗੁੱਸੇ ਹੋ ਸਕਦੀ ਹੈ ਅਤੇ ਬਦਕਿਸਮਤੀ ਦਾ ਸਾਹਮਣਾ ਕਰ ਸਕਦੀ ਹੈ। ਇਸ ਲਈ ਕੁਝ ਚੀਜ਼ਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਂਦਾ ਹੈ ਜੋ ਧਾਰਮਿਕ ਤੌਰ ਤੇ ਸਹੀ ਨਹੀਂ ਮੰਨੀਆਂ ਜਾਂਦੀਆਂ। ਆਓ ਜਾਣਦੇ ਹਾਂ ਕਿ ਦੀਵਾਲੀ ਵਾਲੇ ਦਿਨ ਕਿਹੜੀਆਂ ਵਿਸ਼ੇਸ਼ ਦੇਖਭਾਲ ਕਰਨੀ ਚਾਹੀਦੀ ਹੈ। ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਦੀਵਾਲੀ ਤੇ ਹਰ ਕੋਈ ਆਪਣੇ ਘਰਾਂ ਨੂੰ ਸੁੰਦਰ ਦੀਵਿਆਂ ਨਾਲ ਸਜਾਉਂਦਾ ਹੈ। ਲਕਸ਼ਮੀ ਪੂਜਾ ਵਿੱਚ ਵੀ ਦੀਵਿਆਂ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਦੀਵਾਲੀ ਤੋਂ ਬਾਅਦ ਲੋਕ ਅਕਸਰ ਇਹਨਾਂ ਦੀਵਿਆਂ ਨੂੰ ਇੱਧਰ-ਉੱਧਰ ਛੱਡ ਦਿੰਦੇ ਹਨ ਜਾਂ ਅਗਲੇ ਦਿਨ ਕੂੜੇ ਵਿੱਚ ਸੁੱਟ ਦਿੰਦੇ ਹਨ। ਕਿਸੇ ਨੂੰ ਵੀ ਅਜਿਹਾ ਨਹੀਂ ਕਰਨਾ ਚਾਹੀਦਾ। ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਦੇਵੀ ਲਕਸ਼ਮੀ ਉੱਥੇ ਦੋ ਦਿਨ ਰਹਿੰਦੀ ਹੈ, ਇਸ ਲਈ ਇਹਨਾਂ ਨੂੰ ਜਗਾਉਣ ਤੋਂ ਬਚਣਾ ਚਾਹੀਦਾ ਹੈ। ਤੁਸੀਂ ਪੁਰਾਣੇ ਸਮੇਂ ਦੀਆਂ ਯਾਦਾਂ ਨੂੰ ਸੰਭਾਲ ਸਕਦੇ ਹੋ। ਜਦੋਂ ਵੀ ਤੁਸੀਂ ਕਿਸੇ ਮੰਦਰ ਜਾਂਦੇ ਹੋ ਤਾਂ ਤੁਹਾਨੂੰ ਉੱਥੇ ਦੀਵਾ ਜਗਾਉਣਾ ਚਾਹੀਦਾ ਹੈ। ਤੁਸੀਂ ਹਰ ਰੋਜ਼ ਮੰਦਰ ਵਿੱਚ ਦੀਵੇ ਵੀ ਜਗਾ ਸਕਦੇ ਹੋ। ਦੇਵੀ ਲਕਸ਼ਮੀ ਅਤੇ ਭਗਵਾਨ ਗਣੇਸ਼ ਦੀ ਪੂਜਾ ਦੌਰਾਨ ਪੰਜ ਦੀਵੇ ਜਗਾਏ ਜਾਂਦੇ ਹਨ। ਇਹਨਾਂ ਦੀਵਿਆਂ ਨੂੰ ਨਦੀ ਵਿੱਚ ਡੁਬੋ ਦਿਓ। ਅਜਿਹਾ ਕਰਨਾ ਸ਼ੁਭ ਹੈ। ਤੁਸੀਂ ਨਕਾਰਾਤਮਕਤਾ ਤੋਂ ਬਚ ਸਕਦੇ ਹੋ। ਪੂਜਾ ਤੋਂ ਬਾਅਦ ਦੀਵਿਆਂ ਨਾਲ ਜੁੜੀ ਕਦੇ ਵੀ ਵੱਡੀ ਗਲਤੀ ਨਾ ਕਰੋ।
ਦੀਵਾਲੀ ਪੂਜਾ ਤੋਂ ਬਾਅਦ ਬਹੁਤ ਸਾਰੇ ਲੋਕ ਤੁਰੰਤ ਦੀਵਿਆਂ ਨੂੰ ਸੁੱਟ ਦਿੰਦੇ ਹਨ ਜਾਂ ਬਿਨਾਂ ਜਾਂਚ ਕੀਤੇ ਕਿਤੇ ਵੀ ਰੱਖ ਦਿੰਦੇ ਹਨ। ਇਹ ਇੱਕ ਆਮ ਗਲਤੀ ਹੈ ਜਿਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਦੇਵੀ ਲਕਸ਼ਮੀ ਦੀਵਿਆਂ ਵਿੱਚ ਰਹਿੰਦੀ ਹੈ ਅਤੇ ਉਹਨਾਂ ਨੂੰ ਸਹੀ ਧਿਆਨ ਦਿੱਤੇ ਬਿਨਾਂ ਸੁੱਟਣਾ ਜਾਂ ਉਹਨਾਂ ਨੂੰ ਬਿਨਾਂ ਧਿਆਨ ਦਿੱਤੇ ਛੱਡ ਦੇਣਾ ਬਦਕਿਸਮਤੀ ਲਿਆਉਂਦਾ ਹੈ। ਇਸ ਲਈ ਦੀਵਿਆਂ ਦਾ ਸਤਿਕਾਰ ਕਰੋ ਅਤੇ ਉਹਨਾਂ ਦੀ ਸਹੀ ਵਰਤੋਂ ਕਰੋ। ਦੀਵਿਆਂ ਦੀ ਸਹੀ ਵਰਤੋਂ ਲਈ ਪੰਜ ਸੁਝਾਅ। ਇੱਕ, ਪਵਿੱਤਰ ਸਥਾਨ ਤੇ ਦੀਵਾ ਰੱਖੋ। ਦੀਵਾਲੀ ਤੋਂ ਬਾਅਦ ਦੀਵੇ ਕਿਸੇ ਪਵਿੱਤਰ ਸਥਾਨ ਤੇ ਰੱਖੋ। ਤੁਸੀਂ ਇਹਨਾਂ ਦੀਵਿਆਂ ਨੂੰ ਤੁਲਸੀ ਦੇ ਪੌਦੇ ਜਾਂ ਕਿਸੇ ਹੋਰ ਪਵਿੱਤਰ ਸਥਾਨ ਦੇ ਨੇੜੇ ਰੱਖ ਸਕਦੇ ਹੋ। ਇਹ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਬਣਾਈ ਰੱਖਣ ਵਿੱਚ ਮਦਦ ਕਰਦਾ ਹੈ। ਦੋ ਦਿਨਾਂ ਤੋਂ ਜਗਾਈਆਂ ਗਈਆਂ ਦੀਵਿਆਂ ਨੂੰ ਦੁਬਾਰਾ ਨਾ ਜਗਾਓ। ਦੀਵਾਲੀ ਦੀਆਂ ਦੀਵਿਆਂ ਦੀਆਂ ਬੱਤੀਆਂ ਨੂੰ ਦੁਬਾਰਾ ਜਗਾਉਣਾ ਅਸ਼ੁਭ ਮੰਨਿਆ ਜਾਂਦਾ ਹੈ। ਊਰਜਾ ਲਈ ਵਰਤੀਆਂ ਗਈਆਂ ਦੀਵਿਆਂ ਨੂੰ ਸਾੜਨ ਦੀ ਬਜਾਏ ਉਹਨਾਂ ਨੂੰ ਪਵਿੱਤਰ ਨਦੀਆਂ ਵਿੱਚ ਡੁਬੋ ਦਿਓ ਜਾਂ ਉਹਨਾਂ ਨੂੰ ਕਿਸੇ ਰੁੱਖ ਦੇ ਹੇਠਾਂ ਰੱਖ ਦਿਓ। ਅਜਿਹਾ ਕਰਨ ਨਾਲ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਬਣਿਆ ਰਹਿੰਦਾ ਹੈ। ਨਾਲ ਹੀ ਦੀਵਾਲੀ ਤੇ ਦੀਵੇ ਜਗਾਉਣ ਤੋਂ ਪਹਿਲਾਂ ਇਹਨਾਂ ਤਿੰਨ ਚੀਜ਼ਾਂ ਨੂੰ ਉਹਨਾਂ ਦੇ ਹੇਠਾਂ ਰੱਖਣਾ ਯਾਦ ਰੱਖੋ। ਇਸ ਨਾਲ ਘਰ ਵਿੱਚ ਖੁਸ਼ੀ ਅਤੇ ਖੁਸ਼ਹਾਲੀ ਆਵੇਗੀ। ਤਿੰਨ, ਦੀਵਿਆਂ ਦੀ ਮੁੜ ਵਰਤੋਂ ਕਰੋ। ਜੇਕਰ ਦੀਵਿਆਂ ਲਈ ਵਰਤਿਆ ਗਿਆ ਤੇਲ ਅਤੇ ਘਿਓ ਖਤਮ ਹੋ ਜਾਂਦਾ ਹੈ, ਤਾਂ ਇਹਨਾਂ ਦੀਵਿਆਂ ਨੂੰ ਸਾਫ਼ ਕਰਕੇ ਭਵਿੱਖ ਵਿੱਚ ਦੁਬਾਰਾ ਵਰਤਿਆ ਜਾ ਸਕਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਸੀਂ ਵਾਤਾਵਰਣ ਪ੍ਰਤੀ ਜ਼ਿੰਮੇਵਾਰ ਵੀ ਬਣਦੇ ਹੋ ਅਤੇ ਇਸ ਨੂੰ ਸ਼ੁਭ ਮੰਨਿਆ ਜਾਂਦਾ ਹੈ। ਤੁਲਸੀ ਦੇ ਪੌਦੇ ਦੇ ਨੇੜੇ ਚਾਰ ਦੀਵਿਆਂ ਰੱਖੋ। ਤੁਲਸੀ ਦੇ ਪੌਦੇ ਨੂੰ ਸਕਾਰਾਤਮਕਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਪੂਜਾ ਤੋਂ ਬਾਅਦ ਤੁਲਸੀ ਦੇ ਪੌਦੇ ਦੇ ਕੋਲ ਦੀਵੇ ਰੱਖਣ ਨਾਲ ਘਰ ਵਿੱਚ ਸਕਾਰਾਤਮਕਤਾ ਵੱਧਦੀ ਹੈ ਅਤੇ ਪਰਿਵਾਰ ਨੂੰ ਅਸ਼ੀਰਵਾਦ ਮਿਲਦਾ ਹੈ। ਲਕਸ਼ਮੀ ਦਾ ਅਸ਼ੀਰਵਾਦ ਬਣਿਆ ਰਹਿੰਦਾ ਹੈ। ਨਦੀ ਵਿੱਚ ਪੰਜ ਦੀਵੇ ਤਰਾਓ। ਦੀਵਾ ਨੂੰ ਸਹੀ ਢੰਗ ਨਾਲ ਵਿਦਾਈ ਦੇਣ ਦਾ ਇੱਕ ਹੋਰ ਤਰੀਕਾ ਹੈ ਉਹਨਾਂ ਨੂੰ ਪਵਿੱਤਰ ਨਦੀ ਵਿੱਚ ਤੈਰਨਾ। ਵਾਤਾਵਰਣ ਨੂੰ ਨੁਕਸਾਨ ਪਹੁੰਚਾਉਣ ਤੋਂ ਬਚਣ ਲਈ ਪਲਾਸਟਿਕ ਦੇ ਦੀਵਿਆਂ ਦੀ ਵਰਤੋਂ ਨਾ ਕਰਨ ਦਾ ਧਿਆਨ ਰੱਖੋ। ਉਹਨਾਂ ਨੂੰ ਨਦੀ ਵਿੱਚ ਤੈਰਨਾ ਮਾਂ ਗੰਗਾ ਦਾ ਅਸ਼ੀਰਵਾਦ ਵੀ ਦਿੰਦਾ ਹੈ ਅਤੇ ਪਰੰਪਰਾ ਦਾ ਹਿੱਸਾ ਹੈ। ਦੀਵੇ ਮਹੱਤਵਪੂਰਨ ਕਿਉਂ ਹਨ? ਹਿੰਦੂ ਸੱਭਿਆਚਾਰ ਵਿੱਚ ਦੀਵੇ ਦਾ ਇੱਕ ਮਹੱਤਵਪੂਰਨ ਸਥਾਨ ਹੈ। ਦੀਵੇ ਦੇਵੀ ਲਕਸ਼ਮੀ ਨੂੰ ਸਮਰਪਿਤ ਹਨ, ਇਸ ਲਈ ਉਹਨਾਂ ਦੀ ਸਹੀ ਵਰਤੋਂ ਜ਼ਰੂਰੀ ਹੈ। ਦੀਵੇ ਦੀਵਾਲੀ ਦੌਰਾਨ ਘਰ ਤੋਂ ਨਕਾਰਾਤਮਕਤਾ ਨੂੰ ਦੂਰ ਕਰਦੇ ਹਨ ਅਤੇ ਖੁਸ਼ਹਾਲੀ ਨੂੰ ਵਧਾਉਂਦੇ ਹਨ। ਉਹਨਾਂ ਦੀ ਸਹੀ ਵਰਤੋਂ ਤੁਹਾਨੂੰ ਦੇਵੀ ਲਕਸ਼ਮੀ ਦੀਆਂ ਅਸੀਸਾਂ ਦੇ ਸਕਦੀ ਹੈ ਅਤੇ ਤੁਹਾਡੇ ਜੀਵਨ ਵਿੱਚ ਖੁਸ਼ਹਾਲੀ ਲਿਆ ਸਕਦੀ ਹੈ। ਦੀਵਾਲੀ ਪੂਜਾ ਤੋਂ ਬਾਅਦ ਦੀਵੇ ਦੀ ਸਹੀ ਵਰਤੋਂ ਕਰਕੇ ਤੁਸੀਂ ਨਾ ਸਿਰਫ ਧਾਰਮਿਕ ਮਾਨਤਾਵਾਂ ਦੀ ਪਾਲਣਾ ਕਰਦੇ ਹੋ, ਬਲਕਿ ਵਾਤਾਵਰਣ ਦੀ ਦੇਖਭਾਲ ਵੀ ਕਰਦੇ ਹੋ। ਗਲਤੀ ਨਾਲ ਵੀ ਦੀਵੇ ਸੁੱਟਣਾ ਜਾਂ ਬਿਨਾਂ ਸੋਚੇ ਸਮਝੇ ਵਰਤਣਾ ਸਹੀ ਨਹੀਂ ਹੈ। ਜੇਕਰ ਤੁਸੀਂ ਇਹਨਾਂ ਪੰਜ ਕਦਮਾਂ ਦੀ ਪਾਲਣਾ ਕਰਦੇ ਹੋ, ਤਾਂ ਤੁਹਾਡੇ ਘਰ ਵਿੱਚ ਖੁਸ਼ੀ ਅਤੇ ਖੁਸ਼ਹਾਲੀ ਬਣੀ ਰਹੇਗੀ ਅਤੇ ਦੇਵੀ ਲਕਸ਼ਮੀ ਦੀਆਂ ਅਸੀਸਾਂ ਹਮੇਸ਼ਾ ਤੁਹਾਡੇ ਨਾਲ ਰਹਿਣਗੀਆਂ। ਇਸ ਦੀਵਾਲੀ ਨੂੰ ਸਮਝਦਾਰੀ ਨਾਲ ਵਰਤੋ ਅਤੇ ਆਪਣੇ ਘਰ ਨੂੰ ਹਮੇਸ਼ਾ ਲਈ ਮੁਬਾਰਕ ਰੱਖੋ। ਉਹਨਾਂ ਨੂੰ ਜਗਾਉਂਦੇ ਰਹੋ। ਜੋ ਲੋਕ ਇਹਨਾਂ ਨੂੰ ਖਰੀਦਣ ਦੇ ਸਮਰੱਥ ਹਨ, ਉਹ ਹਰ ਸਾਲ ਨਵੇਂ ਦੀਵੇ ਖਰੀਦਦੇ ਹਨ, ਪਰ ਜੋ ਗਰੀਬ ਹਨ ਜਾਂ ਉਹਨਾਂ ਨੂੰ ਖਰੀਦਣ ਦੇ ਅਸਮਰੱਥ ਹਨ, ਉਹ ਆਪਣੇ ਘਰਾਂ ਨੂੰ ਸਜਾਉਣ ਲਈ ਪੁਰਾਣੇ ਅਟੁੱਟ ਦੀਵੇ ਜਗਾ ਸਕਦੇ ਹਨ। ਹਾਂ, ਦੇਵੀ ਲਕਸ਼ਮੀ ਦੇ ਸਨਮਾਨ ਵਿੱਚ ਜਗਾਇਆ ਗਿਆ ਦੀਵਾ ਹਰ ਵਾਰ ਨਵਾਂ ਹੋਣਾ ਚਾਹੀਦਾ ਹੈ। ਤੁਸੀਂ ਆਪਣੀ ਛੱਤ, ਬਾਲਕਨੀ ਜਾਂ ਵਿਹੜੇ ਨੂੰ ਰੌਸ਼ਨ ਕਰਨ ਲਈ ਪੁਰਾਣੇ ਦੀਵਿਆਂ ਦੀ ਵਰਤੋਂ ਕਰ ਸਕਦੇ ਹੋ, ਪਰ ਪੂਜਾ ਦੌਰਾਨ ਹਮੇਸ਼ਾ ਇੱਕ ਨਵਾਂ ਦੀਵਾ ਖਰੀਦੋ ਅਤੇ ਇਸ ਨੂੰ ਜਗਾਓ। ਤੁਸੀਂ ਇਹਨਾਂ ਦੀਵਿਆਂ ਨੂੰ ਮਿੱਟੀ ਵਿੱਚ ਵੀ ਦੱਬ ਸਕਦੇ ਹੋ। ਤੁਸੀਂ ਇਹਨਾਂ ਦੀਵਿਆਂ ਨੂੰ ਇੱਕ ਰੁੱਖ ਹੇਠ ਮਿੱਟੀ ਵਿੱਚ ਵੀ ਦੱਬ ਸਕਦੇ ਹੋ। ਤੁਸੀਂ ਇਹਨਾਂ ਦੀਵਿਆਂ ਨੂੰ ਨਦੀ ਵਿੱਚ ਵੀ ਤਰਾ ਸਕਦੇ ਹੋ। ਕੁਝ ਲੋਕ ਇਹਨਾਂ ਦੀਵਿਆਂ ਨੂੰ ਘੁਮਿਆਰ ਨੂੰ ਵਾਪਸ ਦਾਨ ਵੀ ਕਰ ਦਿੰਦੇ ਹਨ। ਤੁਸੀਂ ਘਰ ਵਿੱਚ ਪੰਜ ਦੀਵੇ ਰੱਖ ਸਕਦੇ ਹੋ ਅਤੇ ਬਾਕੀ ਬੱਚਿਆਂ ਨੂੰ ਵੰਡ ਸਕਦੇ ਹੋ। ਇਸ ਨਾਲ ਖੁਸ਼ੀ ਅਤੇ ਖੁਸ਼ਹਾਲੀ ਆਉਂਦੀ ਹੈ। ਇਹਨਾਂ ਨੂੰ ਨਦੀ ਵਿੱਚ ਵਹਾਉਣ ਨਾਲ ਘਰ ਵਿੱਚੋਂ ਨਕਾਰਾਤਮਕ ਊਰਜਾ ਦੂਰ ਹੋ ਜਾਂਦੀ ਹੈ। ਜੇਕਰ ਤੁਹਾਡੇ ਘਰ ਦੇ ਨੇੜੇ ਕੋਈ ਨਦੀ ਜਾਂ ਤਲਾਅ ਨਹੀਂ ਹੈ, ਤਾਂ ਇਹਨਾਂ ਦੀਵਿਆਂ ਨੂੰ ਘਰ ਵਿੱਚ ਅਜਿਹੀ ਜਗ੍ਹਾ ਤੇ ਰੱਖਣਾ ਸ਼ੁਭ ਮੰਨਿਆ ਜਾਂਦਾ ਹੈ ਜੋ ਨਜ਼ਰ ਤੋਂ ਦੂਰ ਹੋਵੇ। ਲੋੜਵੰਦਾਂ ਨੂੰ ਦਾਨ ਕਰਨ ਨਾਲ ਸ਼ੁਭ ਪਰਿਣਾਮ ਮਿਲਦੇ ਹਨ। ਪਰਿਵਾਰ ਵਿੱਚ ਖੁਸ਼ੀ ਬਣੀ ਰਹਿੰਦੀ ਹੈ। ਦੀਵਾਲੀ ਤੇ ਕਿਸੇ ਨੂੰ ਵੀ ਚਮੜੇ, ਤਿੱਖੀਆਂ ਚੀਜ਼ਾਂ ਜਾਂ ਪਟਾਕਿਆਂ ਤੋਂ ਬਣੇ ਤੋਹਫੇ ਦੇਣ ਤੋਂ ਬਚਣਾ ਚਾਹੀਦਾ ਹੈ। ਅਜਿਹਾ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਇਹਨਾਂ ਚੀਜ਼ਾਂ ਨੂੰ ਘਰ ਵਿੱਚ ਲਿਆਉਣ ਨਾਲ ਨਕਾਰਾਤਮਕਤਾ ਵੀ ਆਉਂਦੀ ਹੈ ਅਤੇ ਦੇਵੀ ਲਕਸ਼ਮੀ ਗੁੱਸਾ ਕਰਦੀ ਹੈ। ਇਸ ਤੋਂ ਇਲਾਵਾ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਦੀਵਾਲੀ ਦੇ ਦਿਨ ਮਾਸਾਹਾਰੀ ਭੋਜਨ ਨਹੀਂ ਖਾਣਾ ਚਾਹੀਦਾ ਅਤੇ ਸ਼ਰਾਬ ਪੀਣ ਤੋਂ ਬਚਣਾ ਚਾਹੀਦਾ ਹੈ। ਲਕਸ਼ਮੀ ਪੂਜਾ ਦੌਰਾਨ ਕਿਸੇ ਨੂੰ ਤਾੜੀ ਨਹੀਂ ਵਜਾਉਣੀ ਚਾਹੀਦੀ। ਮਨ ਵਿੱਚ ਦੇਵੀ ਲਕਸ਼ਮੀ ਦਾ ਧਿਆਨ ਕਰਨਾ ਚਾਹੀਦਾ ਹੈ। ਨਾਲ ਹੀ ਦੇਵੀ ਲਕਸ਼ਮੀ ਦੀ ਆਰਤੀ ਉੱਚੀ ਆਵਾਜ਼ ਵਿੱਚ ਗਾਈ ਜਾਵੇ। ਕਿਹਾ ਜਾਂਦਾ ਹੈ ਕਿ ਦੇਵੀ ਲਕਸ਼ਮੀ ਨਫ਼ਰਤ ਨੂੰ ਨਫ਼ਰਤ ਕਰਦੀ ਹੈ। ਮਾਂ ਲਕਸ਼ਮੀ ਸ਼ਾਂਤੀ ਨੂੰ ਪਿਆਰ ਕਰਦੀ ਹੈ, ਇਸ ਲਈ ਦੇਵੀ ਲਕਸ਼ਮੀ ਦੀ ਆਰਤੀ ਕੀਤੀ ਜਾਂਦੀ ਹੈ। ਤਿਉਹਾਰ ਨੂੰ ਸ਼ਾਂਤੀ ਨਾਲ ਮਨਾਓ ਅਤੇ ਪਰਿਵਾਰ ਦੇ ਸਦੱਸਿਆਂ ਵਿੱਚ ਝਗੜੇ ਤੋਂ ਬਚੋ। ਸਿਰਫ ਦੇਵੀ ਲਕਸ਼ਮੀ ਦੀ ਪੂਜਾ ਨਾ ਕਰੋ, ਸਿਰਫ ਭਗਵਾਨ ਵਿਸ਼ਨੂੰ ਦੀ ਪੂਜਾ ਕਰਨਾ ਅਧੂਰਾ ਮੰਨਿਆ ਜਾਂਦਾ ਹੈ। ਦੀਵਾਲੀ ਤੇ ਕਿਸੇ ਵੀ ਵਿੱਤੀ ਮਾਮਲੇ ਤੋਂ ਬਚੋ। ਤਿਉਹਾਰ ਦੌਰਾਨ ਪੈਸੇ ਦਾ ਲੈਣ ਦੇਣ ਕਰਨ ਤੋਂ ਬਚੋ। ਇਸ ਦਿਨ ਪੈਸੇ ਉਧਾਰ ਨਾ ਲਵੋ ਜਾਂ ਉਧਾਰ ਨਾ ਲਵੋ। ਸੂਰਜ ਡੁੱਬਣ ਵੇਲੇ ਕਿਸੇ ਨਾਲ ਕੁਝ ਵੀ ਸਾਂਝਾ ਨਾ ਕਰੋ। ਨਾਲ ਹੀ ਰਾਤ ਨੂੰ ਦੀਵਾਲੀ ਪੂਜਾ ਸਥਾਨ ਨੂੰ ਬਿਨਾਂ ਕਿਸੇ ਧਿਆਨ ਨਾਲ ਨਾ ਛੱਡੋ। ਦੀਵੇ ਨੂੰ ਕਾਫੀ ਘਿਓ ਜਾਂ ਤੇਲ ਨਾਲ ਭਰੋ ਤਾਂ ਕਿ ਉਹ ਸਾਰੀ ਰਾਤ ਬਲਦਾ ਰਹੇ। ਦੀਵਾਲੀ ਤੇ ਇਹਨਾਂ ਗਲਤੀਆਂ ਤੋਂ ਸਾਵਧਾਨ ਰਹੋ। ਦੀਵਾਲੀ ਤੇ ਦੇਰ ਨਾਲ ਨਾ ਸੋਵੋ, ਸਵੇਰੇ ਜਲਦੀ ਉੱਠੋ ਅਤੇ ਪੂਜਾ ਕਰੋ। ਇਸ ਤੋਂ ਇਲਾਵਾ ਦੀਵਾਲੀ ਤੇ ਨਹੁੰ ਕੱਟਣੇ, ਵਾਲ ਕੱਟਣੇ ਜਾਂ ਮੁੰਡਨ ਵਰਗੀਆਂ ਗਤੀਵਿਧੀਆਂ ਨਹੀਂ ਕੀਤੀਆਂ ਜਾਂਦੀਆਂ। ਦੀਵਾਲੀ ਪੂਜਾ ਦੌਰਾਨ ਮੂਰਤੀਆਂ ਨੂੰ ਇੱਕ ਖਾਸ ਕ੍ਰਮ ਵਿੱਚ ਰੱਖੋ। ਖੱਬੇ ਤੋਂ ਸੱਜੇ ਭਗਵਾਨ ਗਣੇਸ਼, ਲਕਸ਼ਮੀ, ਭਗਵਾਨ ਵਿਸ਼ਨੂੰ, ਦੇਵੀ ਸਰਸਵਤੀ ਅਤੇ ਦੇਵੀ ਕਾਲੀ ਦੀਆਂ ਮੂਰਤੀਆਂ ਰੱਖੋ। ਇਸ ਤੋਂ ਬਾਅਦ ਹੀ ਹੋਰ ਮੂਰਤੀਆਂ ਜਾਂ ਤਸਵੀਰਾਂ ਰੱਖੋ। ਦੀਵਾਲੀ ਪੂਜਾ ਤੋਂ ਬਾਅਦ ਪੂਜਾ ਕਮਰੇ ਨੂੰ ਖਿੰਡਰੇ ਨਾ ਛੱਡੋ। ਇਸ ਦਿਨ ਸਫਾਈ ਵੱਲ ਵਿਸ਼ੇਸ਼ ਧਿਆਨ ਦਿਓ। ਦੀਵਾਲੀ ਪੂਜਾ ਤੋਂ ਬਾਅਦ ਚੜਾਏ ਗਏ ਚੜਾਵੇ ਦਾ ਕੀ ਕਰਨਾ ਹੈ? ਦੀਵਾਲੀ ਪੂਜਾ ਦੌਰਾਨ ਚੜਾਏ ਗਏ ਚੌਲ ਅਤੇ ਫੁੱਲਾਂ ਨੂੰ ਕਿੱਥੇ ਵੀ ਕੁਮਕੁਮ ਅਤੇ ਧਨੀਆ ਸਟੋਰ ਕਰਨ ਦੀ ਬਜਾਏ ਇੱਕ ਲਾਲ ਕੱਪੜਾ ਲਵੋ। ਲਾਲ ਕੱਪੜੇ ਵਿੱਚ ਚਾਂਦੀ ਦਾ ਸਿੱਕਾ, ਚੌਲ, ਫੁੱਲ, ਕੁਮਕੁਮ ਅਤੇ ਧਨੀਆ ਬੰਨੋ। ਇਸ ਨੂੰ ਬੰਨਣ ਤੋਂ ਬਾਅਦ ਆਪਣੇ ਹੱਥ ਵਿੱਚ ਗਠੜੀ ਲਵੋ ਅਤੇ ਦੇਵੀ ਲਕਸ਼ਮੀ ਨੂੰ ਪ੍ਰਾਰਥਨਾ ਕਰੋ। ਮੱਥਾ ਟੇਕਣ ਤੋਂ ਬਾਅਦ ਇਸ ਨੂੰ ਆਪਣੀ ਤਿਜੋਰੀ ਵਿੱਚ ਰੱਖੋ। ਕਿਸੇ ਨਦੀ ਜਾਂ ਤਲਾਬ ਵਿੱਚ ਇਸ ਨੂੰ ਡੁਬੋ ਦਿਓ। ਜੇਕਰ ਤੁਸੀਂ ਚਾਹੋ ਤਾਂ ਲਕਸ਼ਮੀ ਗਣੇਸ਼ ਦੀ ਮਿੱਟੀ ਦੀ ਮੂਰਤੀ ਅਤੇ ਸਾਰੇ ਚੜਾਏ ਗਏ ਫੁੱਲਾਂ, ਬੇਲ ਪੱਤਰ ਅਤੇ ਅਕਸ਼ਤ ਨੂੰ ਲਾਲ ਕੱਪੜੇ ਵਿੱਚ ਰੱਖੋ। ਇਸ ਨੂੰ ਰੱਖਣ ਤੋਂ ਬਾਅਦ ਦੇਵੀ ਲਕਸ਼ਮੀ ਨੂੰ ਪ੍ਰਾਰਥਨਾ ਕਰੋ ਅਤੇ ਕਹੋ, ਹੇ ਦੇਵੀ ਲਕਸ਼ਮੀ, ਪੰਜ ਦਿਨਾਂ ਦੀ ਸਹੀ ਪੂਜਾ ਤੋਂ ਬਾਅਦ ਅਸੀਂ ਤੁਹਾਡੀ ਮੂਰਤੀ ਨੂੰ ਪਾਣੀ ਵਿੱਚ ਡੁਬਾਉਣ ਜਾ ਰਹੇ ਹਾਂ, ਪਰ ਕਿਰਪਾ ਕਰਕੇ ਇੱਥੇ ਸਾਡੇ ਘਰ ਵਿੱਚ ਬੈਠੇ ਰਹੋ ਭਗਵਾਨ ਗਣੇਸ਼, ਨਿਰਧਾਰਿਤ ਗਣਪਤੀ ਪੂਜਾ ਰਸਮਾਂ ਨਾਲ ਅਤੇ ਸਾਨੂੰ ਅਸ਼ੀਰਵਾਦ ਦਿੰਦੇ ਰਹੋ। ਮੱਥਾ ਟੇਕਣ ਅਤੇ ਪ੍ਰਾਰਥਨਾ ਕਰਨ ਤੋਂ ਬਾਅਦ ਮੂਰਤੀ, ਫੁੱਲਾਂ ਅਤੇ ਅਕਸ਼ਤ ਨੂੰ ਪਾਣੀ ਦੇ ਇੱਕ ਸਮੂਹ ਵਿੱਚ ਡੁਬੋ ਦਿਓ। ਯਕੀਨ ਬਣਾਓ ਕਿ ਪਾਣੀ ਸ਼ੁੱਧ ਅਤੇ ਸਾਫ਼ ਹੋਵੇ ਅਤੇ ਆਲੇ-ਦੁਆਲੇ ਕੋਈ ਗੰਦਗੀ ਨਾ ਹੋਵੇ, ਨਹੀਂ ਤਾਂ ਦੇਵੀ ਲਕਸ਼ਮੀ ਗੁੱਸਾ ਕਰਦੀ ਹੈ। ਜੇਕਰ ਤੁਹਾਡੇ ਨੇੜੇ ਕੋਈ ਨਦੀ ਜਾਂ ਤਲਾਅ ਨਹੀਂ ਹੈ ਤਾਂ ਇੱਕ ਘੜੇ ਵਿੱਚ ਥੋੜੀ ਮਿੱਟੀ ਪਾਓ ਅਤੇ ਫੁੱਲ, ਅਕਸ਼ਤ ਅਤੇ ਮੂਰਤੀ ਨੂੰ ਉਸ ਵਿੱਚ ਰੱਖ ਦਿਓ। ਇਸ ਨੂੰ ਰੱਖੋ ਅਤੇ ਪਾਣੀ ਪਾਓ। ਪਾਣੀ ਅਤੇ ਮਿੱਟੀ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਟੈਂਪ ਕਰੋ। ਤੁਸੀਂ ਇਸ ਵਿੱਚ ਇੱਕ ਪੌਦਾ ਵੀ ਲਗਾ ਸਕਦੇ ਹੋ। ਇਹ ਪੂਜਾ ਸਮੱਗਰੀ ਦੀ ਭੇਂਟ ਅਤੇ ਮੂਰਤੀ ਦੀ ਨਿਰਾਦਰੀ ਹੋਣ ਤੋਂ ਬਚਾਉਂਦਾ ਹੈ। ਸੋਨੇ ਅਤੇ ਚਾਂਦੀ ਦੀਆਂ ਮੂਰਤੀਆਂ ਦਾ ਕੀ ਕਰਨਾ ਹੈ? ਬਹੁਤ ਸਾਰੇ ਲੋਕ ਪੂਜਾ ਤੋਂ ਬਾਅਦ ਮੂਰਤੀਆਂ ਦਾਨ ਕਰਦੇ ਹਨ, ਪਰ ਤੁਹਾਨੂੰ ਦੀਵਾਲੀ ਤੇ ਪੂਜਾ ਕੀਤੀਆਂ ਹੋਈਆਂ ਮੂਰਤੀਆਂ ਦਾਨ ਨਹੀਂ ਕਰਨੀਆਂ ਚਾਹੀਦੀਆਂ, ਉਹਨਾਂ ਨੂੰ ਆਪਣੇ ਕੋਲ ਰੱਖੋ। ਪਹਿਲਾਂ ਸੋਨੇ ਅਤੇ ਚਾਂਦੀ ਦੀਆਂ ਮੂਰਤੀਆਂ ਨੂੰ ਗੰਗਾ ਦੇ ਪਾਣੀ ਵਿੱਚ ਇਸ਼ਨਾਨ ਕਰਾਓ, ਫਿਰ ਉਹਨਾਂ ਨੂੰ ਮੰਦਰ ਜਾਂ ਤਿਜੋਰੀ ਵਿੱਚ ਦੁਬਾਰਾ ਸਥਾਪਿਤ ਕਰੋ। ਯਾਦ ਰੱਖੋ, ਮੂਰਤੀਆਂ ਨੂੰ ਤਿਜੋਰੀ ਜਾਂ ਮੰਦਰ ਵਿੱਚ ਵਾਪਸ ਰੱਖਣ ਤੋਂ ਪਹਿਲਾਂ ਰਸਮੀ ਪੂਜਾ ਕਰੋ ਅਤੇ ਦੇਵੀ ਲਕਸ਼ਮੀ ਦੀ ਪ੍ਰਾਰਥਨਾ ਕਰੋ। ਮੂਰਤੀਆਂ ਅਤੇ ਅਟੁੱਟ ਫੁੱਲਾਂ ਨਾਲ ਇਹ ਕਦੇ ਨਾ ਭੁੱਲੋ। ਦੀਵਾਲੀ ਪੂਜਾ ਤੋਂ ਬਾਅਦ ਬਹੁਤ ਸਾਰੇ ਲੋਕ ਦਰਖਤਾਂ ਅਤੇ ਅਟੁੱਟ ਫੁੱਲਾਂ ਨੂੰ ਦਰਖਤਾਂ ਹੇਠ ਰੱਖ ਦਿੰਦੇ ਹਨ। ਇਹ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਅਜਿਹਾ ਕਰਨ ਨਾਲ ਦੇਵੀ ਲਕਸ਼ਮੀ ਗੁੱਸਾ ਕਰਦੀ ਹੈ। ਅਜਿਹਾ ਕਰਨ ਨਾਲ ਮੁਸੀਬਤ ਪੈਦਾ ਹੋ ਸਕਦੀ ਹੈ ਅਤੇ ਦੇਵੀ ਲਕਸ਼ਮੀ ਘਰ ਛੱਡ ਸਕਦੀ ਹੈ, ਜਿਸ ਨਾਲ ਪੰਜ ਦਿਨਾਂ ਦੀ ਦੀਵਾਲੀ ਪੂਜਾ ਵਿਅਰਥ ਹੋ ਸਕਦੀ ਹੈ। ਨਾਲ ਹੀ ਸੂਰਜ ਡੁੱਬਣ ਵੇਲੇ ਜਾਂ ਬਾਅਦ ਵਿੱਚ ਮੂਰਤੀਆਂ ਨੂੰ ਵਿਸਰਜਨ ਕਰਨ ਤੋਂ ਬਚੋ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਧੰਨਵਾਦ ਜੀ।